Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਆਪ ਜੀ ਨੂੰ ਪਤਾ ਹੀ ਹੈ ਕਿ ਜੋ ਪੰਜਾਬ ਦਾ ਮਾਹੌਲ ਹੈ, ਉਹ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ ਹੈ। ਅਜੇ ਦੋ ਦਿਨ ਹੀ ਹੋਏ ਨੇ ਜੋ ਜੰਮੂ ਕਸ਼ਮੀਰ ਵਿੱਚ ਵੱਡਾ ਕਾਂਡ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਲੋਕ ਮਾਰ ਦਿੱਤੇ ਗਏ ਨੇ ਆਤੰਕਵਾਦੀਆਂ ਵੱਲੋਂ। ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਦੀ ਸਰਕਾਰ ਭਗਵੰਤ ਮਾਨ ਵੱਲੋਂ ਪੰਜਾਬ ਦੇ ਚੱਪੇ ਚੱਪੇ ਤੇ ਸਿਕਿਉਰਿਟੀ ਲਗਾ ਦਿੱਤੀ ਗਈ ਸੀ। ਬਹੁਤ ਵੱਡੀ ਸਿਕਿਉਰਿਟੀ ਵਧਾ ਦਿੱਤੀ ਗਈ ਸੀ ਤਾਂ ਜੋ ਪੰਜਾਬ ਦਾ ਨੁਕਸਾਨ ਨਾ ਹੋ ਸਕੇ। ਇਹ ਸਿਕਿਉਰਿਟੀ ਵਧਾਉਣ ਦੇ ਸਦਕਾ ਇੱਕ ਬਹੁਤ ਵੱਡੀ ਕਾਮਯਾਬੀ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ। ਬਾਰਡਰ ਦੇ ਨਾਲ ਲੱਗਦਾ ਪਿੰਡ ਹੈ ਚੱਕਵਾਲਾ। ਚੱਕਵਾਲਾ ਪਿੰਡ ਦੇ ਵਿੱਚ ਬੀਐਸਐਫ ਔਰ ਪੰਜਾਬ ਪੁਲਿਸ ਨੇ ਸਰਚ ਅਭਿਆਨ ਚਲਾਇਆ ਹੋਇਆ ਸੀ, ਤਾਂ ਸਰਚ ਅਭਿਆਨ ਦੇ ਦੌਰਾਨ ਉਹਨਾਂ ਨੂੰ ਖੇਤਾਂ ਵਿੱਚੋਂ ਦੋ ਪੈਕਟ ਮਿਲਦੇ ਨੇ। ਜਦੋਂ ਪੈਕਟਾਂ ਵਿੱਚ ਦੇਖਦੇ ਨੇ ਤਾਂ ਹਾਈ ਐਕਸਪਲੋਸਿਵ ਵੱਡੀ ਮਾਤਰਾ ਦੇ ਵਿੱਚ ਪਾਏ ਜਾਂਦੇ ਨੇ। ਬੰਬ ਨੇ, ਗ੍ਰਨੇਡ ਨੇ, ਪਿਸਟਲ ਨੇ, ਤਾਂ ਕਾਫੀ ਕੁਝ ਉਸ ਦੇ ਵਿੱਚੋਂ ਲੱਭਦਾ ਹੈ। ਤਾਂ ਆਓ ਅਸੀਂ ਪੁਲਿਸ ਵਾਲਿਆਂ ਦੀ ਜ਼ਬਾਨੀ ਸੁਣਦੇ ਹਾਂ ਵੀ ਉਹਨਾਂ ਨੇ ਇਹ ਦੋ ਪੈਕਟਾਂ ਦੇ ਵਿੱਚ ਕੀ ਕੀ ਪਾਇਆ।
ਅਜਨਾਲਾ ਦੇ ਪਿੰਡ ਬੱਲਬੇ ਦਰਿਆ ਤੋਂ ਭਾਰੀ ਮਾਤਰਾ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਅਸਲਾ ਬਰੂਦ ਬਰਾਮਦ ਹੋਇਆ ਹੈ।
इसमें हाई एक्सप्लोजिव है। हाई एक्सप्लोसिव होता है हमेशा धमाके के लिए। जो ये ग्रेनेड है, ये पांच ग्रेनेड है, दो पार्ट में है। एक तो मेन इसका ग्रेनेड पार्ट हो गया और एक इसका असेंबली पार्ट है जिसमें डेटोनेटर लगा हुआ है। जब इसको जोड़ देंगे तब ये जो है पूरा ग्रेनेड तैयार हो जाएगा फायर के लिए।
ਇਹਦੇ 'ਚ ਜੀ ਕਾਫੀ ਵੱਡੀ ਮਾਤਰਾ 'ਚ ਰਿਕਵਰੀਜ਼ ਹੋਈਆਂ, ਜਿਹਦੇ 'ਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ, ਦੋ ਇੰਪੋਰਟਡ ਤੇ ਦੋ ਦੂਸਰੇ ਨੇ, ਤੇ ਅੱਠ ਮੈਗਜ਼ੀਨ ਹੈ, ਦੋ ਸੌ ਵੀਹ ਰੌਂਦ ਹੈ, ਪੰਜ ਹੈਂਡ ਗ੍ਰਨੇਡ ਆ ਤੇ ਕੁਝ ਅ, ਜਿਵੇਂ ਅਸੈਸਰੀਜ਼ ਇਹਦੀਆਂ। ਇਸ ਤੋਂ ਇਲਾਵਾ ਦੋ ਰਿਮੋਟ ਨੇ ਤੇ ਦੋ ਡੱਬੇ ਜਿਹੜੇ ਹੈਗੇ ਆ ਅ, ਕਰੀਬ ਸਾਢੇ ਚਾਰ ਕਿਲੋ ਵਜ਼ਨ ਆ, ਉਹ ਐਕਸਪਲੋਸਿਵ ਦੇ ਨੇ ਤੇ ਅਲੱਗ-ਅਲੱਗ ਪਾਰਟ ਦੇ ਵਿੱਚ ਇਹ ਰਿਕਵਰ ਹੋਏ ਆ ਜੀ।
ਇਹ ਕਿਸ ਤਰ੍ਹਾਂ ਮਿਲੇ ਤੁਹਾਨੂੰ?
ਇਹ ਦੇਖੋ, ਬੀਐਸਐਫ ਔਰ ਪੰਜਾਬ ਪੁਲਿਸ ਦਾ ਇਹਨਾਂ ਦਿਨਾਂ 'ਚ ਬਾਰਡਰ ਦੇ ਨਜ਼ਦੀਕ ਜਿਹੜੇ ਅਸੀਂ ਕੰਟੀਨਿਊ ਸਰਚ ਕਰਦੇ ਹਾਂ, ਸਰਚ ਦੌਰਾਨ ਇਹ ਪਤਾ ਲੱਗਣ ਤੇ ਇਹ ਦੋ ਪੈਕਟ ਮਿਲੇ ਸੀ। ਦੋ ਪੈਕਟਾਂ 'ਚ ਅਲੱਗ-ਅਲੱਗ ਸਮਾਨ ਸੀਗਾ ਇਹ ਸਾਰਾ।
ਹੁਣ ਤੁਸੀਂ ਪੁਲਿਸ ਦੀ ਜ਼ੁਬਾਨੀ ਸੁਣਿਆ, ਸੋ ਅਸੀਂ ਦੇਖ ਸਕਦੇ ਹਾਂ ਕਿ ਜੋ ਪੰਜਾਬ ਹੈ, ਜਿਹੜੇ ਹੁਣ ਇਹਦੇ ਹਾਲਾਤ ਨੇ ਉਹ ਖਰਾਬ ਹੋ ਸਕਦੇ ਨੇ, ਕਿਉਂਕਿ ਪਾਕਿਸਤਾਨ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਉਸਨੇ ਵੀ ਕਹਿ ਦਿੱਤਾ ਕਿ ਜੇ ਭਾਰਤ ਸਾਡੇ ਨਾਲ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਤਾਂ ਅਸੀਂ ਵੀ ਯੁੱਧ ਦੇ ਲਈ ਤਿਆਰ ਹਾਂ। ਤਾਂ ਮੈਨੂੰ ਲੱਗਦਾ ਹੈ ਜੇ ਇਹ ਯੁੱਧ ਲੱਗਦਾ, ਸਭ ਤੋਂ ਪਹਿਲੀ ਚਪੇਟ ਦੇ ਵਿੱਚ ਪੰਜਾਬ ਆਵੇਗਾ, ਕਿਉਂਕਿ ਪੰਜਾਬ ਦੇ ਜੋ ਹਾਲਾਤ ਨੇ ਉਹ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ ਨੇ। ਤੁਸੀਂ ਇਹ ਅੰਦਾਜ਼ਾ ਇਹ ਪਕੜੇ ਹਾਈ ਐਕਸਪਲੋਸਿਵ ਤੋਂ ਹੀ ਲਗਾ ਸਕਦੇ ਹੋ। ਅਗਲੀ ਵੱਡੀ ਖਬਰ ਸੰਬੰਧਿਤ ਹੈ ਜੰਮੂ ਕਾਂਡ ਦੇ ਨਾਲ। ਜੰਮੂ ਕਾਂਡ ਦੇ ਕਾਰਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਦੇਸ਼ ਦੇ ਦਿੱਤੇ ਸੀ ਕਿ ਜੋ ਵੀ ਪਾਕਿਸਤਾਨ ਦੇ ਲੋਕ ਹਿੰਦੁਸਤਾਨ ਦੇ ਵਿੱਚ ਆਏ ਹੋਏ ਨੇ, ਚਾਹੇ ਉਹਨਾਂ ਦੇ ਵੀਜ਼ੇ ਦੀ ਡੇਟ ਰਹਿੰਦੀ ਹੈ, ਚਾਹੇ ਘੱਟ ਰਹਿੰਦੀ ਹੈ, ਚਾਹੇ ਵੱਧ ਰਹਿੰਦੀ ਹੈ, ਉਹ ਅਠਤਾਲੀ ਘੰਟਿਆਂ ਦੇ ਵਿੱਚ ਆਪਣੇ ਬੋਰੀ ਬਿਸਤਰੇ ਗੋਲ ਕਰਕੇ ਇੱਥੋਂ ਚਲੇ ਜਾਣ। ਤਾਂ ਉਹਨਾਂ ਦੇ ਆਦੇਸ਼ਾਂ ਅਨੁਸਾਰ ਜੋ ਪਾਕਿਸਤਾਨ ਦੇ ਲੋਕ ਨੇ, ਉਹਨਾਂ ਨੇ ਜਾਣਾ ਸ਼ੁਰੂ ਕਰ ਦਿੱਤਾ ਸੀ, ਪਰ ਉਹਨਾਂ ਵਿੱਚੋਂ ਅਜੇ ਕੁਝ ਪਾਕਿਸਤਾਨ ਦੇ ਲੋਕ ਨੇ ਜੋ ਉਹ ਇੱਥੇ ਹਨ ਅਤੇ ਉਹ ਬਹੁਤ ਰੋ ਰਹੇ ਹਨ, ਚੀਕਾਂ ਮਾਰ ਰਹੇ ਹਨ। ਉਹ ਕਹਿ ਰਹੇ ਹਨ ਕਿ ਸਾਨੂੰ ਆਦੇਸ਼ ਤਾਂ ਦੇ ਦਿੱਤੇ ਗਏ ਹਨ, ਪਰ ਸਾਡਾ ਕਸੂਰ ਕੀ ਹੈ? ਅਸੀਂ ਇੱਥੇ ਜਿਹੜੇ ਕਾਰਨਾਂ ਕਰਕੇ ਆਏ ਸੀ, ਵਿਆਹ ਸ਼ਾਦੀਆਂ ਦੇ ਵਿੱਚ ਆਏ ਸੀ ਜਾਂ ਹੋਰ ਸਮਾਗਮਾਂ ਦੇ ਵਿੱਚ ਆਏ ਸੀ, ਅਸੀਂ ਉਹ ਅਜੇ ਅਟੈਂਡ ਨਹੀਂ ਕੀਤੇ ਹਨ। ਅਤੇ ਉਹਨਾਂ ਦਾ ਇਹ ਵੀ ਦੁੱਖ ਹੈ, ਉਹ ਇਹ ਵੀ ਕਹਿ ਰਹੇ ਹਨ ਕਿ ਨਾ ਤਾਂ ਸਾਨੂੰ ਕੋਈ ਬੱਸਾਂ ਮਿਲ ਰਹੀਆਂ ਹਨ, ਨਾ ਸਾਨੂੰ ਕੋਈ ਹੋਰ ਸਾਧਨ ਮਿਲ ਰਿਹਾ ਹੈ, ਅਸੀਂ ਜਾਈਏ ਤਾਂ ਜਾਈਏ ਕਿਵੇਂ? ਉਹ ਲੋਕ ਇਹ ਕਹਿ ਰਹੇ ਨੇ ਕਿ ਜੋ ਮੋਦੀ ਸਰਕਾਰ ਦਾ ਇਹ ਫੈਸਲਾ ਹੈ, ਇਹ ਗਲਤ ਹੈ, ਇਹ ਸਾਡੇ ਨਾਲ ਧੱਕਾ ਹੋ ਰਿਹਾ ਹੈ। ਭਾਵੇਂ ਪ੍ਰਧਾਨ ਮੰਤਰੀ ਮੋਦੀ ਵੱਲੋਂ ਦੇਸ਼ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਇਹ ਫੈਸਲਾ ਲਿਆ ਗਿਆ ਹੈ, ਪਰ ਆਓ ਅਸੀਂ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਜੋ ਪਾਕਿਸਤਾਨ ਦੇ ਲੋਕ ਨੇ ਚੀਖਾਂ ਮਾਰ ਰਹੇ ਨੇ, ਰੋ ਰਹੇ ਨੇ, ਕੁਰਲਾ ਰਹੇ ਨੇ ਅਤੇ
के छोटे छोटे बच्चों को अकेला भेज दिया।
नहीं तो यही मरेंगे आज हम लोग।
आज तो मैं यहाँ जहर खा के मर जाऊंगी। मुझे आज किसी भी हालत में अपने घर जाना है।
क्या नाम आपका?
मेरा नाम अफशीन जहांगीर है, जोधपुर से हूँ।
कहाँ से आप?
नौ सौ किलोमीटर हम लोग आए हैं यहाँ पर।
क्या हुआ बच्चे कितने कितने बच्चे आपके?
मैं ग्यारह साल हो गए मेरी शादी को वहाँ पर। मम्मी पापा से मिलने आई थी। With in forty eight hours में खाली करो, निकल गए।
कितने बच्चे आपके?
मेरे दो बच्चे बॉर्डर के उस पार खड़े हुए अपने पापा के साथ हैं।
या फिर गवर्नमेंट को टाइम देना चाहिए था, टाइम देना चाहिए था।
या फिर है ना, गवर्नमेंट ने ये क्यों नहीं चलाया कि जिनकी शादियां हुई हुई है, जो बच्चे यहाँ आए हुए हैं, उनको ये प्रोटोकॉल फॉलो करना है। बस हेडलाइन चला दी फोर्टी एट आवर की।
पंद्रह दिन बाद जाए।
मुझे कुछ नहीं पता, मेरी आवाज़ जहाँ तक भी पहुँच रही है, मुझे आज किसी भी हालत में बॉर्डर क्रॉस करना है, वरना मैं यही धरना दे के बैठ जाऊंगी। ये कोई तरीका थोड़ी ना हुआ। हम लोग लाखों रुपए बर्बाद करके आए, इतने आराम से पैसा कमाते हैं क्या? वहाँ पर मेरा मियाँ खड़ा हुआ है, इतना थोड़ी ना होता है। मैं मुझे कुछ नहीं, ये मेरी नेशनलिटी की स्लिप है, कैप्चर करें। ये मुझे हाफ नेशनलिटी मिली हुई है, ठीक है ना।
ये कौन सा कानून है?
हम लोग
हम हमारे बीमार माँ बाप से मिलने आए हैं।
साल हो गए वहाँ रहते हुए, कम से कम ये तो
हम हमारे बीमार माँ बाप से मिलना है तो हमें अपने बच्चों से दूर कर दोगे?
साल का वीजा बढ़वा रहे हैं। हमने
तो अपने बच्चों से दूर ना करें, हमारी बच्चे अकेले कैसे रहेंगे वहाँ माँ के बगैर? मेरा नाम अरुदा इम- इमरान है। ये मेरी बच्चे दोनों पाकिस्तानी नेशनल है। मैं वहाँ पे शादी होके गई हूँ, बीस साल हो गए। मैंने अपनी नेशनलिटी वहाँ अप्लाई की हुई है। मैंने मैंने मुझे नेशनलिटी मिली नहीं है। मेरे पास पूरा नेशनलिटी का मेरा स्लिप है, मेरे हस्बैंड की पूरी हर चीज की डॉक्यूमेंट्स है मेरे पास। जो पाकिस्तानी नेशनल है, मेरी बच्चा पाकिस्तानी नेशनल है, मेरी क्यों एंट्री बंद है? मैंने क्या किया है? मेरी बच्चा माँ के बगैर कैसे रहेगी?
कोई कोई हुकूमत के नहीं कहती है। कहीं भी आप चले जाए, किसी भी मुल्क चले जाए, माँ से जुदा किसी बच्चे को नहीं किया जाता। हम तो बीस साल से वहाँ पे, मैं तो माँ बाप से एक महीने के लिए मिलने आई थी खाली।
अब प्रॉब्लम क्या आ रही है आपको?
एक महीने के लिए मिलने आई थी मैं तो माँ बाप से।
लगता है ना कि सरकार को स्पेशल तौर पे ऐसे केसों के बारे में सोचना चाहिए।
अभी के अभी कुछ ना कुछ करे, हम तो यहीं मरेंगे, हम यहीं पे मर बैठे रहेंगे, हम यहीं बैठे रहे, आप हमारी आवाज आके पहुंचाए।
अगर नहीं जाने दिया जाएगा क्या करें?
पंद्रह साल हो गए शादी को, मेरा वीजा मैं यहीं से लेती हूँ एम्बेसी से। अब एम्बेसी बंद होगी, वीजा मेरे हाथ में है।
जहाँ पे कहाँ पे रहते थे आप?
यहाँ मैं दिल्ली में रहती हूँ, दिल्ली के अंदर।
हाँ जी।
मैं हाँ, शादी कराची में हुई। मेरे चार बच्चे हैं छोटे, उनको वीजा नहीं दिया, मैं उनके साथ उनको ला नहीं पाई। अब बच्चों के बगैर सिर्फ पंद्रह दिन के लिए आई थी, लेकिन अब मुझे इस हादसे की वजह से जाना पड़ रहा है। पर यहाँ से एंट्री नहीं होने दे रहे, अंदर मुझे जाने नहीं दे रहा। आपसे अपील है, आप मुझे किसी तरीके से मेरी लाइफ चलाए और मेरी अपील है आपसे, आप मुझे वहां तक जाने दें, मुझे अपने बच्चों से जुदा ना करें। आप सब बच्चों वाले अलग अंदर जाने ही नहीं दे रहे, एंट्री नहीं होने दे रहे।
आप अंदर गए थे, क्या दिक्कत क्या आई आप?
आप कहना है आप जाओ, वीजा का बताना एम्बेसी जाए, एम्बेसी में से ताला लग गया, वहां कैसे बात करना है, अब यहाँ से वहां कैसे जाए?
क्या कह रहे हो, वजह क्या बताइए?
अभी तो शौहर मेरे बाहर खड़े हैं, मागा के बाहर, मेरे शौहर फादर इन लॉ बाहर खड़े हैं, मुझे लेने के लिए आए।
आपके शोहर से बात हुई आपकी? तो आपको रीजन क्या बताया ना जाने का?
ये रीजन बताया बस, आप कोई रीजन नहीं कह रहे, हमारा ऑर्डर नहीं है, बस ऑर्डर नहीं है, ऊपर से ऑर्डर आएगा, जिसने ऑर्डर दिया है, जिसने भी ऑर्डर दिया है कि ये कैंसिल कराए पासपोर्ट, इंडियन पासपोर्ट वाले नहीं जाएंगे।
क्या ऑर्डर नहीं आया? आपके पास पासपोर्ट कौन सा है? आपका इंडियन पासपोर्ट है?
मेरा इंडियन है, वहाँ की नेशनलिटी नहीं मिली, पर मेरी नेशनलिटी की आर पी वगैरह ये मौजूद है कि देखिए पाकिस्तानी आर पी मेरी।
ਕਹਿੰਦੇ ਨੇ ਜਦੋਂ ਕਿਤੇ ਭਾਂਬੜ ਮੱਚਦਾ ਉਸ ਦਾ ਸੇਕ ਬਹੁਤ ਦੂਰ ਤੱਕ ਜਾਂਦਾ ਹੈ, ਜਦੋਂ ਕਿਤੇ ਅੱਗ ਲੱਗਦੀ ਹੈ ਉਸ ਦਾ ਧੂੰਆਂ ਬਹੁਤ ਦੂਰ ਤੱਕ ਜਾਂਦਾ ਹੈ। ਬਿਲਕੁਲ ਇਹੋ ਹੀ ਹੋਇਆ ਹੈ, ਭਾਂਬੜ ਮੱਚਿਆ ਹੈ, ਅੱਗ ਲੱਗੀ ਹੈ ਜੰਮੂ ਦੇ ਵਿੱਚ, ਉਸ ਦਾ ਜੋ ਧੂੰਆਂ ਹੈ, ਉਸ ਦਾ ਸੇਕ ਹੈ, ਉਹ ਪੰਜਾਬ ਵਿੱਚ ਪਹੁੰਚ ਚੁੱਕਿਆ ਹੈ। ਮੋਹਾਲੀ ਦੇ ਇੱਕ ਇਲਾਕੇ ਖਰੜ ਦੇ ਇੱਕ ਕਾਲਜ ਦੇ ਵਿੱਚ ਕਸ਼ਮੀਰੀ ਅਤੇ ਪੰਜਾਬੀ ਵਿਦਿਆਰਥੀਆਂ ਦੀ ਝੜਪ ਪੈ ਜਾਂਦੀ ਹੈ। ਝੜਪ ਪੈਣ ਤੇ ਪੁਲਿਸ ਪਹੁੰਚਦੀ ਹੈ ਅਤੇ ਪੁਲਿਸ ਦੋਹਾਂ ਧਿਰਾਂ ਨੂੰ ਸ਼ਾਂਤ ਕਰਦੀ ਹੈ। ਫਿਰ ਪੁਲਿਸ ਮੋਹਾਲੀ ਦੇ ਕਈ ਕਾਲਜਾਂ ਵਿੱਚ ਪਹੁੰਚ ਕੇ ਵਿਦਿਆਰਥੀਆਂ ਨੂੰ ਮਿਲ ਜੁਲ ਕੇ ਰਹਿਣ ਲਈ ਸਮਝਾਉਂਦੀ ਹੈ ਅਤੇ ਕਹਿੰਦੀ ਹੈ ਕਿ ਜੋ ਕਸ਼ਮੀਰੀ ਹਨ ਉਹ ਪੰਜਾਬੀਆਂ ਦੇ ਭਰਾ ਹਨ ਅਤੇ ਜੋ ਪੰਜਾਬੀ ਹਨ ਉਹ ਵੀ ਕਸ਼ਮੀਰੀਆਂ ਦੇ ਭੈਣ ਭਰਾ ਹਨ। ਉਹ ਕਸ਼ਮੀਰੀ ਵਿਦਿਆਰਥੀਆਂ ਨੂੰ ਸਮਝਾਉਂਦੇ ਹਨ ਕਿ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੋ, ਤੁਹਾਡੇ ਲਈ ਤੁਰੰਤ ਪੁਲਿਸ ਪਹੁੰਚੇਗੀ ਅਤੇ ਤੁਹਾਨੂੰ ਇਨਸਾਫ ਮਿਲੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਸ਼ਮੀਰੀ ਵਿਦਿਆਰਥੀਆਂ ਦੇ ਨਾਲ ਪੁਲਿਸ ਦੇ ਸਾਂਝੇ ਗਰੁੱਪ ਬਣਾਏ ਅਤੇ ਵਿਦਿਆਰਥੀਆਂ ਨੂੰ ਕਿਹਾ ਕਿ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਇਸ ਗਰੁੱਪ ਵਿੱਚ ਵੀ ਮੈਸੇਜ ਪਾ ਸਕਦੇ ਹੋ। ਇਸ ਦੇ ਨਾਲ ਹੀ ਜਦੋਂ ਪੁਲਿਸ ਕਾਲਜਾਂ ਵਿੱਚ ਪਹੁੰਚਦੀ ਹੈ, ਅਸੀਂ ਉੱਥੇ ਦੇ ਕੁਝ ਦ੍ਰਿਸ਼ ਦੇਖਦੇ ਹਾਂ। ਆਓ ਦੇਖਦੇ ਹਾਂ ਕਿ ਪੁਲਿਸ ਕਿਸ ਤਰੀਕੇ ਨਾਲ ਵਿਦਿਆਰਥੀਆਂ ਨੂੰ ਸਮਝਾਉਂਦੀ ਹੈ।
ਟੀਚਰ ਸਾਹਿਬਾਨ ਔਰ ਪਿਆਰੇ ਸਟੂਡੈਂਟਸ, आपको पता है जो पहलगाम में बहुत ही आत्मक ਜਿਹੜੀ घटना हुई, उसके बारे मैं यहाँ पर आपके साथ आपकी कोई दुख तकलीफ सुनने के लिए यहाँ पर आया हूँ। आपको किसी तरह का कोई प्रॉब्लम है तो हमें बता सकते हैं। वैसे तो हमारे डी एस पी साहब ने आपको नंबर दे दिए हैं, आपको किसी तरह की कोई प्रॉब्लम आती है तो आप उसमें उनको बता सकते हैं अपने ओ।
ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਜ਼ਿਲ੍ਹਾ ਮਾਲੇਰਕੋਟਲਾ ਦੇ ਸ਼ਹਿਰ ਅਹਿਮਦਗੜ੍ਹ ਤੋਂ। ਆਪ ਜੀ ਨੂੰ ਪਤਾ ਹੀ ਹੈ ਕਿ ਜੋ ਸ਼ਹਿਰ ਅਹਿਮਦਗੜ੍ਹ ਜਾਂ ਜ਼ਿਲ੍ਹਾ ਮਾਲੇਰਕੋਟਲਾ ਹੈ, ਇਸ ਦੇ ਵਿੱਚ ਜੋ ਜ਼ਿਆਦਾ ਆਵਾਮ ਹੈ ਉਹ ਮੁਸਲਿਮ ਹੈ। ਤਾਂ ਇਸ ਇਲਾਕੇ ਦੇ ਵਿੱਚ ਹਰੇਕ ਧਰਮ ਦੇ ਲੋਕ ਰਹਿੰਦੇ ਨੇ, ਮੁਸਲਿਮ ਭਾਈਚਾਰਾ ਵੀ ਰਹਿੰਦਾ ਹੈ। ਤਾਂ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਚਿੰਤਾ ਹੈ ਕਿਉਂਕਿ ਇੱਥੇ ਦਾ ਮਾਹੌਲ ਨਾ ਖਰਾਬ ਹੋ ਜਾਵੇ, ਜਿਸ ਲਈ ਜੋ ਮੁਸਲਿਮ ਲੋਕ ਨੇ ਉਹਨਾਂ ਨੇ ਇਸ ਜੰਮੂ ਕਾਂਡ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਵੱਡੇ ਪੱਧਰ ਤੇ ਅਤੇ ਇਸ ਦੇ ਨਾਲ ਅਹਿਮਦਗੜ੍ਹ ਦੇ ਵਿੱਚ ਕਈ ਥਾਵਾਂ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਆਓ ਇਹਨਾਂ ਥਾਵਾਂ ਦਾ ਜਾਇਜ਼ਾ ਲੈਂਦੇ ਹਾਂ, ਕਿਸ ਤਰੀਕੇ ਦੇ ਨਾਲ ਜੋ ਮੁਸਲਿਮ ਭਰਾ ਨੇ ਉਹ ਕੀ ਕਹਿ ਰਹੇ ਨੇ ਅਤੇ ਜੋ ਇੱਕ ਹਿੰਦੂ ਭਰਾਵਾਂ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਉਹਨੂੰ ਵੀ ਦੇਖਦੇ ਹਾਂ, ਦੋਹਾਂ ਦੇ ਵਿਚਾਰ ਸੁਣਦੇ ਹਾਂ ਕਿ ਉਹ ਕੀ ਕਹਿ ਰਹੇ ਨੇ ਇਸ ਵੱਡੇ ਕਾਂਡ ਬਾਰੇ।
ਬਾਈ ਅਪ੍ਰੈਲ ਨੂੰ ਇੱਕ ਬਹੁਤ ਵੱਡੀ ਘਟਨਾ ਹੋਈ ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਨੂੰ ਸਵਿਟਜ਼ਰਲੈਂਡ ਕਿਹਾ ਜਾਂਦਾ, ਜੰਮੂ ਕਸ਼ਮੀਰ ਨੂੰ ਜੰਨਤ ਕਿਹਾ ਜਾਂਦਾ, ਪਰ ਇੱਕ ਉੱਥੇ ਦਰਿੰਦਿਆਂ ਨੇ, ਅਸੀਂ ਕਹਿ ਲਈਏ ਕਿ ਅੱਤ ਅੱਤਵਾਦੀਆਂ ਨੇ ਇੱਕ ਬਹੁਤ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਹਿੰਦੂਆਂ ਦੇ ਗੋਲੀਆਂ ਮਾਰੀਆਂ ਗਈਆਂ ਉਹਨਾਂ ਦੇ ਸਿਰਾਂ ਦੇ ਵਿੱਚ। ਤਾਂ ਦੇਖਣਾ ਇਹ ਹੈ ਕਿ ਹੁਣ ਸਾਰੇ ਪੰਜਾਬ ਦੇ ਹਾਲਾਤ ਨੇ ਜੋ ਉਹ ਖਰਾਬ ਹੁੰਦੇ ਜਾ ਰਹੇ ਨੇ ਔਰ ਸ਼ਹਿਰ ਅਹਿਮਦਗੜ੍ਹ, ਜ਼ਿਲ੍ਹਾ ਮਾਲੇਰਕੋਟਲਾ ਵਿਖੇ ਅਸੀਂ ਪਹੁੰਚੇ ਹਾਂ। ਅੱਜ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਸਲਿਮ ਭਾਈਚਾਰੇ ਦਾ ਇਕੱਠ ਹੈ ਔਰ ਅਸੀਂ ਇਸ ਮੁਸਲਿਮ ਭਾਈਚਾਰੇ ਦੀ ਅਗਵਾਈ ਕਰ ਰਹੇ ਮੁਫਤੀ ਸਾਹਿਬ, ਕਾਉਂਸਲਰ ਅਫਰੀਦੀ ਜੀ ਔਰ ਇੱਥੇ ਜੀਸ਼ਾਨ ਹੈਦਰ ਜੀ ਨੇ। ਅਸੀਂ ਇਹ ਸਾਰੇ ਮੁਸਲਿਮ ਭਾਈਚਾਰੇ ਤੋਂ ਜਾਣਨਾ ਚਾਹਾਂਗੇ ਕਿ ਇੱਥੇ ਅੱਜ ਇਹ ਜਿਹੜਾ ਇਕੱਠ ਕੀਤਾ ਗਿਆ ਹੈ, ਇਸ ਦਾ ਕੀ ਮਕਸਦ ਹੈ?
ਤੁਸੀਂ ਖੁਦ ਹੀ ਕਹਿ ਚੁੱਕੇ ਹੋ ਜੀ, ਬਾਈ ਤਾਰੀਖ ਨੂੰ ਜੰਮੂ ਐਂਡ ਕਸ਼ਮੀਰ ਦੀ ਪਹਿਲਗਾਮ ਤੇ ਅਨੰਤਨਾਗ ਦੇ ਬਿਟਵੀਨ ਇੱਕ ਪੰਜ ਕਿਲੋਮੀਟਰ ਤੇ ਬੈਸਰਨ ਘਾਟੀ ਪੈਂਦੀ ਹੈ ਪੀਰ ਪੰਜਾਲ ਰੇਂਜ ਦੇ ਵਿੱਚ। ਉੱਥੇ ਬਾਈ ਤਾਰੀਖ ਨੂੰ ਛੱਬੀ ਨਿਰਦੋਸ਼ ਲੋਕਾਂ ਨੂੰ ਮਾਰ ਦਿੱਤਾ ਗਿਆ ਅੱਤਵਾਦੀਆਂ ਦੀ ਤਰਫ ਤੋਂ। ਉਹਦੇ ਅਫਸੋਸ ਦੇ ਵਿੱਚ ਅਸੀਂ ਸ਼ਰੀਕ ਹਾਂ ਔਰ ਤਕਲੀਫ ਮਹਿਸੂਸ ਕਰਦੇ ਹਾਂ, ਅਜ਼ੀਅਤ ਮਹਿਸੂਸ ਕਰਦੇ ਹਾਂ। ਜੋ ਹੋਇਆ ਬਹੁਤ ਹੀ ਮਾੜਾ ਹੋਇਆ ਔਰ ਇਹ ਘਟਨਾ ਭਾਰਤੀ ਇਤਿਹਾਸ ਦੇ ਵਿੱਚ ਕਾਲੇ ਲਫ਼ਜ਼ਾਂ ਦੇ ਵਿੱਚ ਦਰਜ ਰਹੂਗੀ।
ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹਾਂਗਾ ਜੀ, ਤੁਹਾਡੇ ਤੋਂ ਗੱਲਾਂ ਤੋਂ ਲੱਗ ਰਿਹਾ ਹੈ ਕਿ ਤੁਸੀਂ ਸਾਰੇ ਧਰਮਾਂ ਨੂੰ ਬਹੁਤ ਪਿਆਰ ਕਰਦੇ ਹੋ, ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛੂੰਗਾ, ਜੋ ਅੱਜ ਦੀ ਜੋ ਆਵਾਮ ਹੈ ਹਿੰਦੁਸਤਾਨ ਦੀ, ਉਹ ਸਾਰੀ ਜਾਣਨਾ ਚਾਹੁੰਦੀ ਹੈ ਕਿ ਜੋ ਇਹ ਹੋਇਆ ਹੈ, ਜੋ ਇਹ ਵਾਪਰਿਆ ਹੈ, ਉਹ ਇੱਕ ਸਪੈਸ਼ਲ ਮੁਸਲਿਮ ਭਾਈਚਾਰੇ ਦੇ ਨਾਲ ਗੱਲ ਨੂੰ ਜੋੜਿਆ ਜਾ ਰਿਹਾ ਹੈ ਕਿ ਹਿੰਦੂਆਂ ਤੋਂ ਧਰਮ ਪੁੱਛੇ ਗਏ, ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਮੈਂ ਉਰੇ ਆਪ ਦੀ ਬਾਤ ਦੀ ਮਜ਼ੰਮਤ ਕਰਦਾ। ਆਤੰਕਵਾਦ ਦਾ ਕੋਈ ਮਜ਼ਹਬ ਨਹੀਂ ਹੁੰਦਾ। ਆਤੰਕ ਟੈਰਰਿਜ਼ਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈ, ਚਾਹੇ ਉਹ ਰਸ਼ੀਆ 'ਚ ਰਿਹਾ ਜਦੋਂ ਰਸ਼ੀਆ ਕੋਲੈਪਸ ਹੋਇਆ ਉੱਨੀ ਸੌ ਇਕਾਨਵੇਂ ਦੇ ਵਿੱਚ, ਚਾਹੇ ਉਹ ਯੂ ਐਸ ਦੇ ਵਿੱਚ ਹੋਇਆ। ਆਤੰਕਵਾਦ ਦਾ ਕੋਈ ਮਜ਼ਹਬ ਨਹੀਂ ਹੈ। ਤੁਸੀਂ ਵਰਲਡ ਰਿਕਾਰਡ ਹੈ, ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਪੜ੍ਹ ਲਓ, ਕਿਤੇ ਵੀ ਐਕਸਪਲੋਰ ਕਰ ਲਓ, ਆਤੰਕਵਾਦ ਦਾ ਕੋਈ ਮਜ਼ਹਬ ਨਹੀਂ ਹੈ। ਇਹ ਤਾਂ ਕਿਸੇ ਪਾਰਟਿਕੂਲਰ ਫਿਰਕੇ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਅੱਜ ਦੀਆਂ ਨਹੀਂ, ਕਦੋਂ ਦੀਆਂ ਚੱਲੀਆਂ ਆ ਰਹੀਆਂ ਨੇ। ਔਰ ਦੂਸਰੀ ਚੀਜ਼, ਆਪ ਦੀ ਬਾਤ 'ਚ ਮੈਂ ਇੱਕ ਚੀਜ਼ ਐਡ ਕਰਦਾ, ਛੱਬੀ ਲੋਕ ਜਿਹਦੀ ਹੋਮ ਮਿਨਿਸਟਰੀ ਨੇ ਲਿਸਟ ਜਾਰੀ ਕੀਤੀ ਹੈ, ਉਹਦੇ ਵਿੱਚੋਂ ਇੱਕ ਮੁਸਲਿਮ ਵੀ ਸ਼ਹੀਦ ਹੈ, ਮੁਸਲਿਮ ਵੀ ਮਰਿਆ ਉਹਨਾਂ 'ਚ ਇੱਕ। ਔਰ ਦੂਸਰੀ ਚੀਜ਼, ਮੈਂ ਸਾਡੀ ਸੈਂਟਰਲ ਗਵਰਨਮੈਂਟ ਨਾਲ ਅੱਜ ਨਹੀਂ ਹੋ ਸਕਦਾ ਕਦੋਂ ਵੀ ਲੜਾਈ ਹੋਵੇ, ਚਾਹੇ ਉਹ ਐਨ ਆਰ ਸੀ ਹੈ, ਸੀ ਏ ਆ, ਵਕਫ ਹੈ, ਕੇਂਦਰ ਸਰਕਾਰ ਨਾਲ ਕਿਸੇ ਵੀ ਵਿਸ਼ੇ ਤੇ ਸਾਡੀ ਲੜਾਈ ਹੋ ਸਕਦੀ ਆ। ਪਰ ਮੈਂ ਔਰ ਇੱਕ ਗੱਲ ਵਾਜ਼ਿਹ ਔਰ ਕਲੀਅਰ ਕਰਦਾ ਕਿ ਜਦੋਂ ਦੇਸ਼ ਦੀ ਏਕਤਾ ਔਰ ਅਖੰਡਤਾ ਦੀ ਗੱਲ ਹੈ, ਦੇਸ਼ ਦੀ ਸੋਵਰਨਿਟੀ ਔਰ ਇੰਟੈਗ੍ਰਿਟੀ ਦੀ ਗੱਲ ਹੈ, ਤਾਂ ਆਜ਼ਾਦੀ ਤੋਂ ਪਹਿਲਾਂ ਵੀ ਜਿਵੇਂ ਮੁਸਲਮਾਨ ਸ਼ਹੀਦ ਹੋਣ ਲਈ ਸਫ ਪਹਿਲੀ ਸਫ ਦੇ ਵਿੱਚ ਖੜਾ ਸੀ, ਇਨਸ਼ਾਅੱਲਾ ਹੁਣ ਵੀ ਦੇਸ਼ ਦੇ ਲਈ ਮਰਨ ਲਈ ਪਹਿਲੀ ਸਫ ਦੇ ਵਿੱਚ ਹੀ ਖੜਾ ਮਿਲੂਗਾ।
ਤੁਸੀਂ ਬਹੁਤ ਸੋਹਣਾ ਕਿਹਾ ਕਿ ਇੱਕ ਮੁਸਲਿਮ ਭਰਾ ਵੀ ਇਸ ਦੇ ਵਿੱਚ ਸ਼ਹੀਦ ਹੋਇਆ। ਮੈਂ ਤਾਂ ਸ਼ਹੀਦ ਹੋਇਆ ਹੀ ਕਹਾਂਗਾ ਕਿਉਂਕਿ ਉਸਨੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਦੀਆਂ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਇੱਕ ਮੁਸਲਿਮ ਭਰਾ ਹੋਰ ਵੀ ਹੈ। ਦੋ ਮੁਸਲਿਮ ਭਰਾਵਾਂ ਨੇ ਹਿੰਦੂ ਭਰਾਵਾਂ ਨੂੰ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ, ਜਾਨ ਕੁਰਬਾਨ ਕਰਤੀ। ਪਰ ਜੋ ਹੁਣ ਮਸਲਾ ਹੈ, ਜੋ ਇਸ ਇਸ ਸਮੇਂ ਕਦੇ ਹਿੰਦੁਸਤਾਨ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ, ਪ੍ਰਧਾਨ ਮੰਤਰੀ ਕਹਿ ਰਹੇ ਨੇ ਵੀ ਅਸੀਂ ਪਾਕਿਸਤਾਨ ਨੂੰ ਬਖਸ਼ਾਂਗੇ ਨਹੀਂ, ਜਾਂ ਪਾਕਿਸਤਾਨ ਵੱਲੋਂ ਵੀ ਹੁਣ ਇਹ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਵੀ ਅਸੀਂ ਯੁੱਧ ਦੇ ਲਈ ਤਿਆਰ ਹਾਂ, ਤਾਂ ਮੈਂ ਤੁਹਾਨੂੰ ਇਸ ਤੇ ਪੁੱਛਣਾ ਚਾਹਾਂਗਾ।
ਮੈਂ ਮੈਂ ਉਰੇ ਇੱਕ ਗੱਲ ਐਡ ਕਰਦਾ, ਪਾਕਿਸਤਾਨ ਛੱਡੋ, ਜਿਹਨੇ ਮੁਲਕ ਦਾ ਬਾਰਡਰ ਬੰਦ ਕਰਨਾ ਸਰਕਾਰ ਬੰਦ ਕਰੇ। ਅਸੀਂ ਖੁਦ ਚਾਹੁੰਦੇ ਕਿ ਆਤੰਕਵਾਦ ਖਤਮ ਹੋਵੇ, ਸਾਨੂੰ ਕੋਈ ਪਾਕਿਸਤਾਨ ਨਾਲ ਲੈਣ ਦੇਣ ਨਹੀਂ। ਮੈਂ ਕਹਿੰਦਾ ਪਰਮਾਨੈਂਟ ਬੈਨ ਕਰ ਦਿਓ, ਪਾਣੀ ਦੀ ਬੂੰਦ ਛੱਡੋ, ਕੋਈ ਵੀ ਚੀਜ਼ ਇੰਪੋਰਟ ਐਕਸਪੋਰਟ ਨਾ ਹੋਵੇ। ਪਾਕਿਸਤਾਨ ਛੱਡੋ, ਹੋਰ ਜੋ ਵੀ ਮੁਲਕ ਪਾਕਿਸਤਾਨ ਐਕਸਟਰਨਲ ਅਫੇਅਰ ਮਿਨਿਸਟਰੀ ਜਿਹੜਾ ਡਿਸੀਜਨ ਲੈਣਾ ਚਾਹੁੰਦੀ ਹੈ ਲਵੇ, ਬੈਨ ਕਰੇ, ਬੰਦ ਕਰੇ, ਟੈਰਰਿਜ਼ਮ ਖਤਮ ਹੋਣਾ ਚਾਹੀਦਾ, ਅਸੀਂ ਇਹਦੇ ਨਾਲ। ਔਰ ਦੂਸਰੀ ਚੀਜ਼, ਮੈਂ ਸਲਾਮ ਕਰਦਾ ਉੱਥੇ ਬੈਸਰਨ ਘਾਟੀ ਦੇ ਲੋਕਾਂ ਨੂੰ ਜੋ ਮੈਕਸਿਮਮ ਮੁਸਲਿਮ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਉਹਨਾਂ ਨੇ ਆਪਣੇ ਜੋ ਘੋੜ ਸਵਾਰੀਆਂ ਨੇ, ਜੋ ਲੋਕਲ ਟੈਕਸੀਆਂ ਨੇ, ਆਪਣੇ ਹੋਟਲਸ ਨੇ ਔਰ ਸਾਰਾ ਕੁਝ ਉੱਥੇ ਦੀ ਆਵਾਮ ਨੇ ਫ੍ਰੀ ਕਰਤਾ ਉੱਥੇ ਦੇ ਲੋਕਾਂ ਦੇ ਲਈ ਕਿ ਜਦ ਤੱਕ ਇੱਥੇ ਹਾ ਜਿਹੜੇ ਹਾਲਾਤ ਨੇ ਬਿਹਤਰ ਬਹਾਲ ਨਹੀਂ ਹੋ ਜਾਂਦੇ।
ਲੋ ਜੀ, ਇੱਕ ਚੀਜ਼ ਤਾਂ ਇਹਨਾਂ ਤੋਂ ਇੱਥੇ ਕਲੀਅਰ ਹੋ ਚੁੱਕੀ ਹੈ ਕਿ ਇਹਨਾਂ ਨੂੰ ਧਰਮਾਂ ਦੇ ਨਾਲ ਕੋਈ ਉਹ ਨਹੀਂ ਹੈ। ਇਹ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਸ਼ਹਿਰ ਹੈ, ਸ਼ਹਿਰ ਅਹਿਮਦਗੜ੍ਹ। ਔਰ ਇੱਥੇ ਦੇ ਮੁਸਲਿਮ ਭਾਈਚਾਰੇ ਨੇ ਬਹੁਤ ਵੱਡੇ ਮਾਣ ਦੇ ਨਾਲ ਕਿਹਾ ਕਿ ਅਸੀਂ ਜੋ ਦਰਿੰਦੇ ਨੇ, ਜੋ ਇਨਸਾਨੀਅਤ ਦੇ ਖਿਲਾਫ ਨੇ, ਅਸੀਂ ਉਹਨਾਂ ਦੇ ਖਿਲਾਫ ਹਾਂ ਔਰ ਉਹਨਾਂ ਤੇ ਜੋ ਕਾਰਵਾਈ ਹੋਣੀ ਚਾਹੀਦੀ ਹੈ ਉਹ ਹੋਵੇਗੀ ਅਤੇ ਅਸੀਂ ਮੋਦੀ ਦੇ ਨਾਲ ਹਾਂ। ਸੋ ਇੱਕ ਬਹੁਤ ਵੱਡਾ ਸੰਦੇਸ਼ ਹੈ ਸ਼ਹਿਰ ਅਹਿਮਦਗੜ੍ਹ ਤੋਂ, ਜੋ ਕਿ ਅੱਜ ਦੇ ਹਾਲਾਤਾਂ ਨੂੰ ਸੰਭਾਲਣ ਦੇ ਲਈ ਅੱਗੇ ਆਇਆ ਹੈ ਸ਼ਹਿਰ। ਸੋ ਅਸੀਂ ਸਾਰੇ ਸ਼ਹਿਰ ਜੀ
ਇੱਕ ਚੀਜ਼ ਰਿੱਕੀ ਜੀ ਮੈਂ ਐਡ ਕਰਨੀ ਚਾਹਾਂਗਾ, ਉਰੇ ਸਰਕਾਰ ਵੀ ਬਚ ਨਹੀਂ ਸਕਦੀ। ਸੱਤ ਲੱਖ ਫੌਜ ਦੇ ਬਾਵਜੂਦ ਅਗਰ ਇਦਾਂ ਦੀ ਘਟਨਾ ਵਾਪਰਦੀ ਆ ਤਾਂ ਸਵਾਲ ਸਰਕਾਰ ਦੇ ਮੱਥੇ ਤੇ ਵੀ ਆ, ਸਿਕਿਉਰਿਟੀ ਲੈਪਸਿਸ ਕਿੱਥੇ ਨੇ, ਕਿੱਥੇ ਸਿਕਿਉਰਿਟੀ ਲੈਪਸ ਹੈ? ਅਗਰ ਸੱਤ ਲੱਖ ਸਿਕਿਉਰਿਟੀ ਦੇ ਬਾਵਜੂਦ, ਆਰਮੀ ਦੇ ਬਾਵਜੂਦ ਇਦਾਂ ਦੀਆਂ ਘਟਨਾਵਾਂ, ਆਮ ਲੋਕ ਮਰਨਗੇ, ਸਿਟੀਜ਼ਨ ਮਰਨਗੇ, ਤਾਂ ਸਰਕਾਰ ਵੀ ਜਵਾਬ ਦੇ ਬਿਨਾਂ ਬਚ ਨਹੀਂ ਪਾਊਗੀ। ਸਰਕਾਰ ਵੀ ਬਚੂਗੀ ਨਹੀਂ, ਸਰਕਾਰ ਨੂੰ ਵੀ ਜਵਾਬ ਦੇਣਾ ਪੈਣਾ ਵੀ ਸਾਡੀਆਂ ਕਿੱਥੇ ਇੰਟੈਲੀਜੈਂਸ ਏਜੰਸੀਜ਼ ਫੇਲ ਨੇ, ਸਟੇਟ ਏਜੰਸੀਜ਼ ਨੇ, ਈਵਨ ਅਸੀਂ ਕੋਲੈਬੋਰੇਸ਼ਨ ਕਰਕੇ ਇੰਟਰਨੈਸ਼ਨਲ ਏਜੰਸੀਆਂ ਦੇ ਨਾਲ ਕੰਮ ਕਰਦੇ ਹਾਂ, ਸਿਕਿਉਰਿਟੀ ਲੈਪਸਿਸ ਕਿੱਥੇ ਨੇ? ਸਰਕਾਰ ਵੀ ਖੁਦ ਜਵਾਬ ਦੇਵੇ। ਜਿਹੜੇ ਨਿਰਦੋਸ਼ ਛੱਬੀ ਲੋਕ ਸ਼ਹੀਦ ਹੋਏ ਨੇ, ਉਹਦਾ ਲਈ ਸਰਕਾਰ ਨੂੰ ਵੀ ਜਵਾਬ ਦੇਣਾ ਪਊਗਾ।
ਲਓ ਜੀ, ਹਿੰਦੁਸਤਾਨੀ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦਾ ਆਪਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਬਹੁਤ ਪਿਆਰ ਹੈ, ਪਰ ਜੋ ਇਹ ਸ਼ਰਮਨਾਕ ਘਟਨਾ ਹੋਈ ਆ, ਜੋ ਹੁਣ ਇਸ ਤੇ ਸਾਡੀ ਜੋ ਮੌਜੂਦਾ ਸਰਕਾਰ ਹੈ, ਜੋ ਉਹਨਾਂ ਦਾ ਫੈਸਲਾ ਹੋਵੇਗਾ ਉਹ ਬਿਲਕੁਲ ਠੀਕ ਹੋਵੇਗਾ। ਸੋ ਸਾਡੇ ਨਾਲ ਜੁੜੇ ਰਹਿਣ ਲਈ, Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜਦੋਂ ਵੀ ਕੋਈ ਨਵੀਂ ਅਪਡੇਟ ਮਿਲੇਗੀ, ਆਪ ਜੀ ਨਾਲ ਸਾਂਝੀ ਕਰ ਦੇਵਾਂਗੇ। ਧੰਨਵਾਦ ਜੀ।
ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਵੰਦੇ ਮਾਤਰਮ, ਵੰਦੇ ਮਾਤਰਮ, ਮੁਰਦਾਬਾਦ ਅੱਤਵਾਦ ਮੁਰਦਾਬਾਦ, ਸਾਡਾ ਭਾਈਚਾਰਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਹਿੰਦੁਸਤਾਨ।
ਥੋੜਾ ਜਿਹਾ ਹੌਲੀ, ਥੋੜਾ ਜਿਹਾ ਹੌਲੀ, ਹੌਲੀ ਹੌਲੀ।
ਅੱਜ ਸਾਡੇ ਨਾਲ ਪਹਿਲਗਾਮ ਆਤੰਕਵਾਦ ਘਟਨਾ ਤੋਂ ਬਾਅਦ ਅਸੀਂ ਅਹਿਮਦਗੜ੍ਹ ਪਹੁੰਚੇ ਹਾਂ। ਸਾਡੇ ਨਾਲ ਕਾਂਗਰਸ ਦੇ ਕੁਝ ਉੱਘੇ ਨੇਤਾ ਅਤੇ ਕਾਰਕੁਨ ਸਾਡੇ ਦਰਮਿਆਨ ਨੇ ਜੋ ਇੱਕ ਕੈਂਡਲ ਮਾਰਚ ਕਰ ਰਹੇ ਨੇ। ਮੈਂ ਵਨ ਬਾय ਵਨ ਉਹਨਾਂ ਤੋਂ ਪੁੱਛਾਂਗਾ ਕਿ ਉਹ ਕਿਸ ਮਕਸਦ ਲਈ ਇਕੱਠੇ ਹੋਏ ਨੇ ਤੇ ਉਹਨਾਂ ਦਾ ਆਵਾਮ ਨੂੰ ਕੀ ਸੰਦੇਸ਼ ਆ। ਸਾਡੇ ਨਾਲ ਨੇ ਸੁਮਿਤ ਮਾਨ ਜੀ।
ਦੇਖੋ, ਭਾਰਤ ਦੀ ਰੂਹ ਨੂੰ ਇੱਕ ਸਦਮਾ ਮਿਲਿਆ ਹੈ। ਜਿਸ ਤਰ੍ਹਾਂ ਬਹੁਤ ਹੀ ਦਰਦਨਾਕ ਤਰੀਕੇ ਨਾਲ ਪਹਿਲਗਾਮ ਤੇ ਹਮਲਾ, ਇਹ ਇੱਕ ਪਾਸੇ ਨਜ਼ਰ ਇਹ ਵੀ ਆਉਂਦਾ ਹੈ ਕਿ ਭਾਰਤੀ ਏਕਤਾ ਨੂੰ, ਆਪਸੀ ਭਾਈਚਾਰੇ ਨੂੰ ਮਾਸੂਮ ਲੋਕਾਂ ਦੀ ਇਸ ਤਰ੍ਹਾਂ ਜਾਨ ਲੈਣਾ, ਮੈਨੂੰ ਲੱਗਦਾ ਹੈ ਕਿ ਹਰ ਭਾਰਤ ਵਾਸੀ ਨੂੰ ਇਹ ਮਹਿਸੂਸ ਹੋਇਆ ਹੈ ਕਿ ਉਹਨਾਂ ਦੇ ਪਰਿਵਾਰਾਂ ਦਾ ਦਰਦ ਮਹਿਸੂਸ ਕਰਦਾ ਹੈ।
ਉਹ ਇੱਧਰ ਇੱਧਰ ਥੋੜਾ ਜਿਹਾ ਅੱਗੇ ਨੂੰ ਹੋ ਜਾਓ ਜੀ।
ਹਰ ਭਾਰਤ ਵਾਸੀ ਭਾਰਤ ਸਰਕਾਰ ਦੇ ਨਾਲ ਖੜਾ, ਉਹ ਕੜੀ ਤੋਂ ਕੜੀ ਇਹ ਤੇ ਕਾਰਵਾਈ ਕਰਨਗੇ। ਜੋ ਵੀ ਉਹ ਫੈਸਲਾ ਲੈਣਗੇ, ਕਾਂਗਰਸ ਪਾਰਟੀ ਸੀਡਰ ਅਸੀਂ ਕਹਿ ਚੁੱਕੇ ਹਾਂ, ਅਸੀਂ ਪੂਰੇ ਭਾਰਤ ਸਰਕਾਰ ਦੇ ਨਾਲ ਖੜੇ ਹਾਂ। ਅੱਜ ਅਸੀਂ ਅਹਿਮਦਗੜ੍ਹ ਵਿੱਚ ਖਾਸ ਕਰਕੇ ਇਸ ਕਰਕੇ ਜੁੜੇ ਕਿਉਂਕਿ ਉਹਨਾਂ ਦਾ ਦਰਦ ਅਹਿਮਦਗੜ੍ਹ 'ਚ ਬਹੁਤ ਵੱਡੇ ਤਰੀਕੇ ਨਾਲ ਮਹਿਸੂਸ ਹੁੰਦਾ ਹੈ ਤੇ ਅਹਿਮਦਗੜ੍ਹ ਇੱਕ ਬਹੁਤ ਵੱਡੀ ਜਿਉਂਦੀ ਜਾਗਦੀ ਨਿਸ਼ਾਨ ਹੈ ਇਸ ਗੱਲ ਦਾ, ਹਿੰਦੂ ਮੁਸਲਿਮ ਏਕਤਾ, ਆਪਸੀ ਭਾਈਚਾਰੇ, ਜਿਸ ਨੂੰ ਆਪਾਂ ਪੰਜਾਬੀਅਤ ਕਹਿੰਦੇ, ਜੋ ਕਿਤੇ ਅਸਲ 'ਚ ਪਾਈ ਜਾਂਦੀ ਹੈ, ਉਹ ਅਹਿਮਦਗੜ੍ਹ 'ਚ ਪਾਈ ਜਾਂਦੀ ਹੈ।
ਇੱਧਰ ਹਾਂ, ਵਧੀਆ ਜੀ। ਸਰ, ਇੱਕ ਹੋਰ ਸਵਾਲ ਆ ਇੱਕ ਆਮ ਨਾਗਰਿਕ ਦਾ ਕਿ ਸੱਤ ਲੱਖ ਦੇ ਕਰੀਬ ਆਰਮੀ ਡਿਫੈਂਸ ਫੋਰਸਿਸ ਸਾਡੀਆਂ ਉੱਥੇ ਨੇ, ਸਾਡੀਆਂ ਸਟੇਟ ਇੰਟੈਲੀਜੈਂਸ ਨੇ, ਸੈਂਟਰ ਇੰਟੈਲੀਜੈਂਸ ਏਜੰਸੀਆਂ ਨੇ, ਅਸੀਂ ਹੋਰ ਏਜੰਸੀਆਂ ਦੇ ਨਾਲ ਕੋਲੈਬੋਰੇਸ਼ਨ ਕਰਕੇ ਕੰਮ ਕਰਦੇ ਹਾਂ। ਸਵਾਲ ਇੱਥੇ ਇਹ ਹੈ ਵੀ ਕਿਤੇ ਨਾ ਕਿਤੇ ਸਿਕਿਉਰਿਟੀ ਲੈਪਸਿਸ ਵੀ ਨੇ। ਮੈਂ ਕਮਲ ਧਾਲੀਵਾਲ ਜੀ ਨੂੰ ਪੁੱਛਣਾ ਚਾਹਾਂਗਾ।
ਸਭ ਤੋਂ ਪਹਿਲਾਂ ਸਿਕਿਉਰਿਟੀ ਮੈਟਰ ਤੇ ਆਉਣ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਲੋਕਾਂ ਨੇ ਜਾਨ ਗਵਾਈ ਹੈ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਉਣਾ, ਕਿਉਂਕਿ ਇਹ ਜਿਹੜਾ ਇਹ ਸਦਮਾ, ਜਿਹੜਾ ਇਹ ਅਟੈਕ ਆ, ਇਹ ਮੈਂ ਸਮਝਦਾ ਹਿੰਦੁਸਤਾਨ ਤੇ ਨਹੀਂ, ਪੂਰੀ ਦੁਨੀਆ ਦੀ ਇਨਸਾਨੀਅਤ ਤੇ ਹੋਇਆ। ਇਨਸਾਨੀਅਤ ਆ ਜਿਹੜੀ ਉਹ ਸ਼ਰਮਸਾਰ ਹੋਈ ਆ। ਜਿੱਥੇ ਤੱਕ ਗੱਲ ਤੁਸੀਂ ਸਿਕਿਉਰਿਟੀ ਦੀ ਕਰਦੇ ਹੋ, ਆਫ ਕੋਰਸ ਇਹ ਮੈਂ ਮੰਨਦਾ ਕਿ ਸਾਡੀ ਸਿਕਿਉਰਿਟੀ ਦਾ ਕਿਤੇ ਨਾ ਕਿਤੇ ਫੇਲੀਅਰ ਆ, ਕਿਸ ਕਿਸ ਤਰੀਕੇ ਨਾਲ ਆ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਨਾਗਰਿਕਾਂ ਤੇ ਹਮਲਾ ਹੋਇਆ। ਪਰ ਚਲੋ ਆਪਾਂ ਇਹ ਚੀਜ਼ਾਂ ਨੂੰ ਪਿੱਛੇ ਛੱਡੀਏ। ਜਿਵੇਂ ਕੱਲ ਸਰਬ ਪਾਰਟੀ ਮੀਟਿੰਗ ਹੋਈ ਹੈ ਸਾਰੀਆਂ ਪਾਰਟੀਆਂ ਦੀ, ਅੱਜ ਸਾਨੂੰ ਲੋੜ ਆ ਯੂਨਾਈਟਿਡ ਹੋ ਕੇ ਦੁਨੀਆ ਨੂੰ ਦਿਖਾਉਣਾ ਚਾਹੀਦਾ ਕਿ ਸਾਰਾ ਹਿੰਦੁਸਤਾਨ ਇਕੱਠਾ ਔਰ ਇਕੱਠਾ ਹੋ ਕੇ ਜਿਹੜੇ ਦਰਿੰਦਿਆਂ ਨੇ ਦਰਿੰਦਗੀ ਕਰੀ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਨਾ ਹੋਣ। ਅਸੀਂ ਭਾਰਤ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਜਿਹੜੇ ਸਿਕਿਉਰਿਟੀ ਮੈਟਰਸ ਆ, ਉਹਨਾਂ ਨੂੰ ਰਿਵਿਊ ਕੀਤਾ ਜਾਵੇ, ਕਿਉਂਕਿ ਫੌਜ ਬਹੁਤ ਵੱਡੀ ਆ, ਸਿਕਿਉਰਿਟੀ ਦੀਆਂ ਹੋਰ ਵੀ ਬੜੀ- ਬੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਨੇ। ਇਦਾਂ ਦੀਆਂ ਘਟਨਾਵਾਂ ਨੂੰ ਹੋਣ ਤੋਂ ਪਹਿਲੇ ਨੱਥ ਪਾਈ ਜਾਵੇ।
ਕਿਤੇ ਨਾ ਕਿਤੇ ਮੁੱਦਾ ਥੋੜਾ ਜਿਹਾ ਕਮਿਊਨਲ ਡਿਸਹਾਰਮਨੀ ਦਾ ਮੁੱਦਾ ਵੀ ਬਣਦਾ ਜਾ ਰਿਹਾ ਹੈ। ਉਹਦੇ ਲਈ ਤੁਹਾਡੀ ਪਾਰਟੀ ਦਾ ਔਰ ਤੁਹਾਡੇ ਭਾਈਚਾਰੇ ਦਾ ਇੱਥੇ ਦੀ ਆਵਾਮ ਨੂੰ ਕੀ ਸੰਦੇਸ਼ ਹੈ ਜੀ?
ਮੈਂ ਪਹਿਲਾਂ ਤੁਹਾਨੂੰ ਗੱਲ ਦੱਸਣਾ ਚਾਹੂੰਗਾ, ਜਿਨ੍ਹਾਂ ਨੇ ਹਮਲਾ ਕੀਤਾ ਉਹ ਕਿਸੇ ਧਰਮ ਦੇ ਨਹੀਂ ਹੈ, ਉਹ ਇਨਸਾਨੀਅਤ ਦੇ ਦੁਸ਼ਮਣ। ਤੇ ਕੋਈ ਵੀ ਧਰਮ ਦਾ ਇਨਸਾਨ ਇਹ ਕਰੇ, ਉਹ ਇਨਸਾਨੀਅਤ ਦੇ ਉੱਤੇ ਹਮਲਾ ਕਰੇ। ਤੇ ਇਸ ਨੂੰ ਇਸੇ ਨਜ਼ਰੀਏ ਨਾਲ ਮੈਨੂੰ ਲੱਗਦਾ ਕਿ ਹਰ ਸੂਝਵਾਨ ਆਦਮੀ ਇਸੇ ਨਜ਼ਰੀਏ ਨਾਲ ਦੇਖ ਰਿਹਾ। ਪੂਰੀ ਦੁਨੀਆ 'ਚ ਇਸ ਗੱਲ ਦਾ ਦਰਦ ਹੈ, ਪੂਰੇ ਦੇਸ਼ 'ਚ ਇਸ ਗੱਲ ਦਾ ਦਰਦ ਹੈ। ਮੈਂ ਤਾਂ ਇਸ ਤੋਂ ਵੱਡੀ ਹੋਰ ਚੀਜ਼ ਦੇਖਦਾ, ਜਿਹੜੀਆਂ ਤਾਕਤਾਂ ਅਸਲ 'ਚ ਇਸ ਦੇ ਪਿੱਛੇ ਨੇ, ਉਹੀ ਤਾਕਤਾਂ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ ਵੀ ਨੇ। ਉਹੀ ਤਾਕਤਾਂ ਕਹਿੰਦੇ ਡਰੋਨ ਭੇਜਦੀਆਂ, ਏ ਕੇ ਸੰਤਾਲੀਆਂ ਭੇਜਦੀਆਂ, ਉਹੀ ਤਾਕਤਾਂ ਇੱਥੇ ਬੰਬ ਭੇਜਦੀਆਂ। ਤੇ ਪੰਜਾਬ ਦੇ ਵਾਸਤੇ ਤਾਂ ਇੱਕ ਕਾਂਗਰਸ ਪਾਰਟੀ ਨੇ ਲੜਾਈ ਲੜ ਕੇ ਪੰਜਾਬ ਨੂੰ ਸ਼ਾਂਤੀ ਤੇ ਲਿਆਂਦਾ। ਪੰਜਾਬ ਦੇ ਬਹੁਤ ਲੋਕਾਂ ਨੇ ਇਸ ਅੱਤਵਾਦ ਨਾਲ ਲੜਦੇ ਹੋਏ ਆਪਣੀ ਜਾਨ ਦਿੱਤੀ। ਤੇ ਅਸੀਂ ਤਾਂ ਇਸ ਇਸ ਗੱਲ ਨੂੰ ਸਮਝਦੇ ਹਾਂ ਕਿ ਇਹ ਅੱਤਵਾਦ ਕਿਸੇ ਧਰਮ ਦਾ ਨਹੀਂ ਹੈਗਾ, ਇਹ ਅੱਤਵਾਦ ਇਨਸਾਨੀਅਤ ਵਿਰੋਧੀ ਹੈ, ਇਹ ਦੇਸ਼ ਵਿਰੋਧੀ ਹੈ, ਇਹਦੇ ਅਸੀਂ ਸਾਰੇ ਖਿਲਾਫ ਖੜੇ ਹਾਂ। ਹਰ ਇੱਕ ਧਰਮ ਦਾ ਵਿਅਕਤੀ, ਅਹਿਮਦਗੜ੍ਹ ਤੋਂ ਖਾਸ ਕਰਕੇ ਬਾਤ ਕੀਤੀ ਹੈ, ਹਰੇਕ ਧਰਮ ਦਾ ਵਿਅਕਤੀ ਇਸ ਖੂੰਖਾਰ ਹੱਤਿਆਵਾਂ ਦੇ ਪਿੱਛੇ ਇਹ ਅੱਤਵਾਦ ਦੇ ਖਿਲਾਫ ਹੈ। ਤੇ ਸਭ ਤੋਂ ਇੰਪੋਰਟੈਂਟ ਗੱਲ ਮੈਂ ਇਹ ਵੀ ਕਹੂੰਗਾ ਕਿ ਕਾਂਗਰਸ ਪਾਰਟੀ ਜਿਹਨੇ ਬੜੀਆਂ ਜਾਨਾਂ ਦਿੱਤੀਆਂ ਨੇ ਇਸ ਲੜਾਈ 'ਚ ਪੰਜਾਬ ਨੂੰ ਬਚਾਉਣ ਵਾਸਤੇ, ਉਹ ਅੱਜ ਇਸ ਦੀ ਡੂੰਘਾਈ ਨੂੰ ਸਮਝ ਕੇ ਹੋਰ ਤਰੀਕੇ ਤਰੀਕੇ ਨਾਲ ਇਹ ਕਹਿੰਦੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਪੰਜਾਬ 'ਚ ਹੋਣ ਵੀ ਰੋਕਣ, ਪੰਜਾਬ ਦੀ ਸਰਕਾਰ ਵੀ ਜਾਗੇ ਕਿ ਜਿਹੜੀਆਂ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ ਨੇ ਉਸ ਨੂੰ ਵੀ ਰੋਕਿਆ ਜਾਵੇ। ਉਹਨਾਂ ਨਾਲ ਲੜਾਈ ਲੜਨੀ ਵੀ ਉਨੀ ਹੀ ਜ਼ਰੂਰੀ ਹੈ। ਅੱਜ ਸਰਕਾਰ ਨੂੰ ਹੋਰ ਗੰਭੀਰਤਾ ਨਾਲ ਲੈਣ ਦੀ ਲੋੜ ਹੈ ਜਿਹੜੀ ਉੱਧਰੋਂ ਚੀਜ਼ਾਂ ਆ ਰਹੀਆਂ ਉਹਨਾਂ।
ਸਾਡੇ ਦਰਮਿਆਨ ਕੌਂਸਲਰ ਦੀਪਾ ਜੀ ਵੀ ਨੇ, ਮੈਂ ਉਹਨਾਂ ਦੇ ਵਿਚਾਰ ਵੀ ਜਾਣਾਂਗਾ ਇਸ ਮੁੱਦੇ ਉੱਪਰ ਕੀ ਕਹਿਣਾ ਚਾਹੁੰਦੇ ਨੇ।
ਜੈ ਮਾਤਾ ਦੀ। ਅਸੀਂ ਸਾਰੀ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਆ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਅਸੀਂ ਸਾਰੇ ਸ਼ਹਿਰ ਵਾਸੀ ਇਕਜੁੱਟ ਹੋ ਕੇ ਸਾਰੀ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਇਹਦੀ ਨਿੰਦਾ ਕਰਦੇ ਹਾਂ ਵੀ ਇਹਦੀ ਉਹਦੇ ਘੋਰ ਆ, ਇਹਦਾ ਜੋ ਸਰਕਾਰ ਹੈ, ਸੈਂਟਰ ਸਰਕਾਰ ਆ, ਇਹਦਾ ਜਲਦ ਤੋਂ ਜਲਦ ਨਿਬੇੜਾ ਕਰੇ। ਜਿਹਨੇ ਵੀ ਇਹ ਘਟਨਾ ਘਨੌਰ ਕਰੀ ਆ, ਉਹਦੇ ਕਰਕੇ ਸਾਰਾ ਜਿਹੜਾ ਡਿਸਟਰਬ ਹੋ ਰਿਹਾ ਸੀ, ਹਿੰਦੂ ਭਾਈਚਾਰਕ ਸਾਂਝ ਜਿਹੜੀ ਸਾਡੀ ਖਰਾਬ ਹੋ ਰਹੀ ਹੈ, ਇਹ ਤੇ ਨੱਥ ਪਾਈ ਜਾਵੇ। ਧੰਨਵਾਦ।
ਅਮਨ ਅਫਰੀਦੀ ਜੀ।
ਹਾਂਜੀ, ਬਾਕੀ ਸਾਰੇ ਭਰਾਵਾਂ ਨੇ ਦੱਸਿਆ ਹੀ ਆ, ਜਿਹੜੇ ਬੰਦੇ ਹਮਲੇ ਕਰਦੇ ਨੇ ਜਾਂ ਅੱਤਵਾਦੀ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਸਾਰੇ ਜਿੰਨੇ ਵੀ ਅਹਿਮਦਗੜ੍ਹ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਭਾਈਚਾਰਕ ਸਾਂਝ ਦੇਖਣ ਨੂੰ ਸਾਨੂੰ ਮਿਲੀ ਆ। ਇੱਥੇ ਹਰ ਧਰਮ ਦੇ ਲੋਕ ਆਏ ਨੇ, ਚਾਹੇ ਉਹ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਚਾਹੇ ਮੁਸਲਿਮ, ਚਾਹੇ ਸਿੱਖ, ਚਾਹੇ ਈਸਾਈ। ਸੋ ਅਹਿਮਦਗੜ੍ਹ ਵੱਲੋਂ ਬਹੁਤ ਵੱਡੀ ਗੱਲਬਾਤ ਆ ਵੀ ਭਾਈਚਾਰਕ ਸਾਂਝ। ਇੱਕ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸਾਰੇ ਦੁਨੀਆ 'ਚ ਵੱਸਦੇ ਪੰਜਾਬੀ ਭੈਣ ਭਰਾਵਾਂ ਨੂੰ, ਕਿਤੇ ਵੀ ਕਿਸੇ ਵੀ ਧਰਮ ਨਾਲ ਸੰਬੰਧਿਤ ਨੇਗੇ ਉਹ, ਉਹਨਾਂ ਨੂੰ ਬੇਨਤੀ ਆ ਵੀ ਧਰਮਾਂ ਤੋਂ ਉੱਪਰ ਉੱਠ ਕੇ ਆਪਾਂ ਭਾਈਚਾਰਕ ਸਾਂਝ ਇਕੱਠੀ ਰੱਖਣੀ ਆ। ਆਪਾਂ ਕਿਸੇ ਦੇ ਨਾਲ ਲੜਨਾ ਨਹੀਂ, ਕਿਸੇ ਨੂੰ ਉੱਚਾ ਨੀਵਾਂ ਸ਼ਬਦ ਨਹੀਂ ਕਹਿਣਾ। ਉੱਪਰ ਸਰਕਾਰ ਦੀ ਡਿਊਟੀ ਉਹ ਆਪੇ ਲੱਭਣਗੇ। ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਅਗਰ ਜਿਹੜੀ ਇਹ ਜਿਹੜੇ ਜਿਨ੍ਹਾਂ ਨੇ ਗਲਤ ਕੰਮ ਕੀਤਾ, ਛੱਬੀ ਪਰਿਵਾਰਾਂ ਦੀਆਂ ਲਾਸ਼ਾਂ ਵਿਛਾਈਆਂ ਨੇਗੀਆਂ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੈਂ ਤਾਂ ਕਹਿੰਦਾ ਇਹਨਾਂ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ, ਤਾਂ ਕਿ ਪੂਰੀ ਦੁਨੀਆ 'ਚ ਪਤਾ ਲੱਗੇ ਵੀ ਹਿੰਦੁਸਤਾਨ 'ਚ ਕੋਈ ਗਲਤ ਕੰਮ ਹੁੰਦਾ ਤਾਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਮੈਂ ਇੰਨੀਆਂ ਗੱਲਾਂ ਕਰਦਾ, ਸਾਰਿਆਂ ਨੂੰ ਇੱਥੇ ਪਹੁੰਚਣ ਦੇ ਸਾਡੇ ਸਾਰੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਥੇ ਸਾਰੇ ਭੈਣ ਭਰਾ ਆਏ ਹਾਂ। ਇਹਨਾਂ ਦਾ ਸਾਰਿਆਂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਸਾਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ। ਬਹੁਤ ਬਹੁਤ ਧੰਨਵਾਦ।
ਮੁਹੰਮਦ ਸਾਜਿਦ ਜੀ।
ਹਾਂਜੀ, ਮੈਂ ਵੀ ਇਹ ਕਹੂੰਗਾ, ਜੋ ਵੀ ਇਹ ਹੋਇਆ ਪਹਿਲਗਾਮ ਦੇ ਵਿੱਚ, ਇਨਸਾਨੀਅਤ ਦਾ ਕਤਲ ਹੋਇਆ ਹੈ ਤੇ ਇਹ ਨਹੀਂ ਹੋਣਾ ਚਾਹੀਦਾ ਸੀ, ਜਿਸ ਨੂੰ ਸਾਰਾ ਦੇਸ਼ ਅੱਜ ਬਹੁਤ ਸ਼ੋਕ ਦੇ ਵਿੱਚ ਆ ਤੇ ਜੋ ਵੀ ਇਹ ਹੋਇਆ ਹੈ ਬਹੁਤ ਹੀ ਮੰਦਭਾਗਾ ਹੈ ਤੇ ਕਦੇ ਹੋਣਾ ਨਹੀਂ ਚਾਹੀਦਾ ਜੀ। ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਸਾਡੀ ਸ਼ਹਿਰ ਦੀ, ਅਹਿਮਦਗੜ੍ਹ ਦੀ ਹੈ, ਇਹ ਹਮੇਸ਼ਾ ਕਾਇਮ ਰਹੂਗੀ ਔਰ ਇਨਸ਼ਾਅੱਲਾ ਸਾਰੇ ਅਸੀਂ ਇਕੱਠੇ ਹੀ ਆ ਔਰ ਇਕੱਠੇ ਹੀ ਰਵਾਂਗੇ। ਧੰਨਵਾਦ।
ਪ੍ਰਧਾਨ ਜੀ, ਤੁਸੀਂ ਜੀ।
ਮੈਂ ਇਹ ਗੱਲ ਕਹਾਂਗਾ,
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਭਾਈਚਾਰਾ ਏਕਤਾ ਜਿੰਦਾਬਾਦ। ਔਰ ਇੱਕ ਜੀ ਮੈਂ ਜ਼ਰੂਰ ਬੇਨਤੀ ਕਰਾਂਗਾ ਪੰਜਾਬ ਦੇ ਲੋਕਾਂ ਨੂੰ, ਇਹ ਪਾਕਿਸਤਾਨ ਨੂੰ ਮੂੰਹ ਤੋੜ ਸਾਨੂੰ ਜਵਾਬ ਦੇਣਾ ਪਊਗਾ। ਜਦ ਤੱਕ ਆਪਾਂ ਮੂੰਹ ਤੋੜ ਜਵਾਬ ਨਹੀਂ ਦਿੰਦੇ, ਇਹਨੇ ਉਹ ਕੰਮ ਕਰਿਆ ਜਿਹੜਾ ਹਿੰਦੁਸਤਾਨ ਦਾ ਅੱਜ ਤੱਕ ਮੈਂ ਨਹੀਂ ਸੁਣਿਆ ਆਪਣੀ ਜ਼ਿੰਦਗੀ ਦੇ ਵਿੱਚ। ਕਹਿ ਕਹਿ ਕੇ ਲੋਕਾਂ ਨੂੰ ਭੈਣਾਂ ਦੇ ਸੁਹਾਗ ਲੁੱਟੇ ਗਏ ਉੱਥੇ, ਐ ਗੋਲੀਆਂ ਮਾਰੀਆਂ ਨੇ, ਅੱਜ ਤੱਕ ਕਿਸੇ ਬੰਦੇ ਨੇ ਨਹੀਂ ਸੁਣਿਆ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਅਸੀਂ Bharat News ਦਾ ਵੀ ਧੰਨਵਾਦ ਕਰਦੇ ਹਾਂ, ਰਿੱਕੀ ਸੂਰਜ ਅਗਵਾਈ ਕਰਦੇ ਨੇ ਦਾ ਧੰਨਵਾਦ ਜੋ ਸਾਡੀ ਖਬਰ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਸਾਡੇ ਪੀਰ ਪੈਗੰਬਰਾਂ ਨੇ ਕਿਸੇ ਵੀ ਧਰਮ ਦੇ ਨੇ ਸਾਨੂੰ ਫਰਕ ਨਹੀਂ ਪਾਇਆ, ਅਸੀਂ ਵੀ ਨਹੀਂ ਫਰਕ ਪਾਉਣਾ। ਉਹ ਵੀ ਜਿਵੇਂ ਚੱਲਦੇ ਭਾਈਚਾਰਕ ਸਾਂਝ ਇਕੱਠੀ ਰੱਖੀ ਉਹਨਾਂ ਨੇ ਹਰ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ। ਅੱਜ ਅਸੀਂ ਵੀ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਸਾਰਿਆਂ ਨੇ ਚੱਲਣਾ। ਅਸੀਂ ਕੋਈ ਗਲਤੀ ਨਹੀਂ ਕਰਨੀ, ਇੱਕ ਦੂਸਰੇ ਭੈਣ ਭਰਾ ਦੇ ਨਾਲ ਰਲ ਕੇ ਚੱਲਣਾ। ਜਿਹੜੇ ਗਲਤ ਨੇ ਉਹਨਾਂ ਨੂੰ ਸਰਕਾਰ ਦਾ ਆਪ ਹੀ ਸਜ਼ਾ ਦਵਾਏਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Bharat News ਨਾਲ ਜੁੜੇ ਲੋਕਾਂ ਨੂੰ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਵੀ ਇਹ ਸਪੈਸੀਫਿਕ ਇਕੱਲੇ ਕਾਂਗਰਸ ਦਾ ਇਕੱਠ ਨਹੀਂ ਹੈ। ਅਮਨ ਅਫਰੀਦੀ ਜੀ ਅਕਾਲੀ ਪਾਰਟੀ ਤੋਂ ਕੌਂਸਲਰ ਨੇ ਔਰ ਹੋਰ ਵੀ ਛੋਟੀਆਂ ਵੱਡੀਆਂ ਪਾਰਟੀਆਂ ਦੇ ਸਾਰੇ ਸਾਥੀਆਂ ਨੇ ਮਿਲ ਕੇ ਇਕੱਠ ਕੀਤਾ ਔਰ ਸਭ ਦਾ ਸੰਦੇਸ਼ ਇਹੀ ਹੈ ਕਿ ਆਪਾਂ ਭਾਈਚਾਰਕ ਸਾਂਝ ਨੂੰ ਬਣਾਈ ਰੱਖੀਏ।
ਸਾਰੇ ਸਾਂਝਾ ਕਰ।
ਧੰਨਵਾਦ।